ਹੁਣ ਤਾਂ ਉਹਦਾ ਵੀ ਬਾਹਲਾ ਵੱਡਾ ਦਿੱਤਾ ਚਾਚਾ ਕਹਿਣਾ ਹੁਣ ਤਾਂ ਆ ਕੇ ਮੈਂ
ਸਹੀ ਚਾਚਾ ਤੇਰਾ ਸਹੀ ਚਾਚਾ ਤੇਰਾ।
ਇਹ ਹੈਗਾ ਵੀ ਚਾਚਾ ਯਾਰ, ਤੇ ਲਾ ਆਪਣਾ ਕੰਮ ਨਹੀਂ ਇਹ ਕਰ ਰਿਹਾ। ਕਿੰਨੇ ਦਿਨ ਹੋ ਗਏ, ਕਿੰਨੇ ਬੰਦੇ ਲੰਘ ਗਏ ਮੂਹਰੇ ਆਪਣੇ।
ਅੱਜ ਕਰਦੇ ਓਏ, ਅੱਜ ਕਰਦੇ ਆਪਣਾ ਜੈਕ ਦੀ ਨਾ ਜਿਹੜਾ ਉਹਨੇ ਉਲਝਾਤਾ।
ਆਪਾਂ ਇਹਦੇ ਨਾਲ ਦੇਖ ਕੋਈ ਨਾਰਾਜ਼ਗੀ ਨਹੀਂ, ਪਰ ਇਹ ਆਪਣਾ ਬੰਦਾ ਕੰਮ ਕਰਕੇ ਨਹੀਂ ਦਿੰਦਾ ਹੈਗਾ। ਖਰਾਬ ਹੋਇਆ ਪਿਆ ਭੈਣ ਚੋਦ ਦੇ, ਦਸ ਦਿਨ ਹੋ ਗਏ ਹਾੜੇ ਕੱਢਦੇ ਤੇ ਆ ਖੜੀ ਆ ਉਰੀ। ਮੈਂ ਤਾਂ ਹੁਣ ਟਰੈਟ ਹੱਕ ਲਿਆ ਆਪਦਾ, ਪਾ ਕੇ ਲੈ ਕੇ ਜਾਂਦਾ ਭੈਣ ਚਦਾਵੇ, ਤੇ ਚੱਲਣਾ ਹੋਊ ਚੱਲ ਜੂ, ਨਹੀਂ ਇਹਨੂੰ ਘਰੇ ਖੜਾ ਦਿੰਦੇ ਆ। ਹੁਣ ਸਾਡੀ ਸੁਲ੍ਹਾ ਸੰਬੰਧੀ ਹੋ ਗਈ, ਪਹਿਲਾਂ ਸਾਡੀ ਲੜਾਈ ਚੱਲ ਪਈ ਸੀ, ਹੁਣ ਸਾਡੀ ਸੁਲ੍ਹਾ ਹੋ ਗਈ।
ਇਹਦਾ ਮੇਰਾ ਨਹੀਂ।
ਜਿਹੜਾ ਆਪਣਾ ਡਿਸਟ੍ਰੀਬਿਊਟਰ ਆ, ਇਹਦੋਂ ਸੈਟਿੰਗ ਕਰਨੀ ਪਊ, ਫਿਰ ਇਹ ਦੋਏ ਪਾਸੇ ਤੇਲ ਧੱਕੂਗਾ। ਹਜੇ ਇੱਕ ਪਾਸੇ ਤੇਲ ਧੱਕਦਾ, ਤਾਂ ਕਰਕੇ ਜੇ ਇੱਕ ਇੱਕ ਪਾਸੇ ਖੁੱਲਦਾ ਖੁੱਲਦਾ ਹੈਗਾ, ਬੰਦ ਨਹੀਂ ਹੁੰਦਾ। ਤੇ ਹੁਣ ਆਪਾਂ ਇਹਦੀ ਸੈਟਿੰਗ ਕਰ ਰਹੇ ਹਾਂ ਥੱਲੋਂ। ਆਹ ਨਟ ਦੀ ਸੈਟਿੰਗ ਹੁੰਦੀ ਆ ਬਾਬੇ, ਜੇ ਕਿਸੇ ਨੂੰ ਨਹੀਂ ਪਤਾ ਤਾਂ ਕਰ ਲਿਓ ਭਾਈ ਬਣ ਕੇ। ਆਪਣੇ ਵਾਲਾ ਡੋਨ ਵੀ ਆ ਚੁੱਕਿਆ ਹੈਗਾ, ਡੋਨ ਵੀ ਕੋਈ ਸਲਾਹ ਦਊਗਾ ਹੁਣ ਆ ਕੇ। ਸਹੀ ਆ ਗਿਆ ਜਗਾੜ ਆਪਣਾ। ਟਰਾਲੀ ਦੀ ਸੇਧ ਨੂੰ ਪਹਿਲਾਂ ਮੈਨੂੰ ਐਂ ਲੱਗੀ ਜਾਂਦਾ ਸੀਗਾ ਥੋੜਾ ਜਿਹਾ ਵੀ ਹੋਰ ਭਰਾਂ ਨੂੰ ਜਾਊ, ਪਰ ਇਹ ਹੋਰ ਭਰਾਂ ਨੂੰ ਨਹੀਂ ਜਾਂਦੀ, ਕਿਉਂਕਿ ਆਪਾਂ ਟਰਾਲੀ ਦੀ ਸੇਧ ਦੇਖੀ, ਉਰੇ ਟਰਾਲੀ ਆਊ ਸਿੱਧੀ ਤੇ ਇਹਦਾ ਮੂੰਹ ਇੱਧਰ ਹੈਗਾ, ਇਹ ਖੁੰਝਾ ਇੱਧਰਲਾ ਭਰ ਦੂਗੀ ਪ੍ਰੋਪਰ, ਜਮਾ ਸਹੀ ਆਊਗਾ। ਜੇ ਹੈਂ ਹੁਣ ਹੁਣ ਸਾਨੂੰ ਇਜਾਜ਼ਤ ਦੇ, ਅਸੀਂ ਤੈਨੂੰ ਇਜਾਜ਼ਤ ਦਿੰਨੇ ਆ ਅੱਜ। ਫੋਰਮੈਨ ਆ ਸਾਡਾ ਯਾਰ ਭਾਈ, ਇਹਦੇ ਨਾਲ ਲੜ ਵੀ ਪਏ ਅੱਜ ਅਸੀਂ, ਲੜ ਭਿੜ ਵੀ ਪਏ, ਪਰ ਇੱਕੋ ਜਿਹੇ ਹੋ ਜਾਂਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਹੋ ਠੀਕ ਠਾਕ ਹੋ ਸਾਰੇ? ਅੱਜ ਆਪਾਂ ਚੱਲਿਆਂਗੇ ਸੁਨਾਮ। ਜਿਹੜਾ ਆਪਾਂ ਨੇ ਜੈਕ ਬਣਵਾਉਣਾ ਦਿੱਤਾ ਹੋਇਆ ਸੀ, ਉਹਦਾ ਬਾਈ ਦਾ ਫੋਨ ਆ ਗਿਆ, ਕਹਿੰਦਾ ਵੀ ਜੈਕ ਤਿਆਰ ਪਿਆ ਹੈਗਾ। ਉਹ ਤੋਂ ਆਪਾਂ ਜੈਕ ਲੈ ਕੇ ਆਉਣੇ ਆ ਤੇ ਨਾਲੇ ਆਪਾਂ ਲਿਆ ਕੇ ਫਿਰ ਰਣਜੀਤ ਤੋਂ ਆਪਣੀ ਮਸ਼ੀਨ ਦਾ ਅੱਜ ਕੰਮ ਕਰਾਉਣੇ। ਅੱਜ ਆਪਾਂ ਸਾਰਾ ਕੰਮ ਨਿਬੇੜ ਦਾਂਗੇ, ਬਾਬਾ ਸੁੱਖ ਰੱਖੇ ਵੀ ਅੱਜ ਆਪਣਾ ਕੰਮ ਪੂਰ ਚੜ੍ਹ ਜੇ। ਜੈਕ ਜੁੱਕ ਤਾਂ ਆਪਣਾ ਹੋਰ ਸਾਰਾ ਕੁਛ ਆ ਗਿਆ, ਇਸ ਤੋਂ ਬਾਅਦ ਰਣਜੀਤ ਦੇ ਹੱਥ ਦਾ ਕੰਮ ਰਹਿ ਗਿਆ ਬਾਕੀ ਸਾਰਾ। ਤੇ ਹੁਣ ਆਪਾਂ ਉਰੋਂ ਚੱਲਦੇ ਹਾਂ ਭੀਮੇ ਨੂੰ ਲੈਣ, ਭੀਮੇ ਨੂੰ ਬਿਠਾ ਕੇ ਘਰੋਂ ਫਿਰ ਆਪਾਂ ਚੱਲਦੇ ਹਾਂ ਸੁਨਾਮ ਕਣੀ ਨੂੰ। ਫਿਰ ਸੁਨਾਮ ਤੋਂ ਆਪਾਂ ਜੈਕ ਲੈ ਕੇ ਆ ਕੇ ਫਿਰ ਆਪਾਂ ਚੱਲਦੇ ਹਾਂ ਵਰਕਸ਼ਾਪ 'ਚ, ਰੋਟੀ ਰਾਟੀ ਖਾ ਕੇ ਫਿਰ ਵਰਕਸ਼ਾਪ 'ਚ ਚੱਲ ਕੇ ਫਿਰ ਰਣਜੀਤ ਤੋਂ ਸਾਰਾ ਕੰਮ ਕਰਾਉਣੇ ਅੱਜ ਆਪਣੀ ਮਸ਼ੀਨ ਦਾ, ਮੱਕੀ ਵਾਲੀ ਦਾ। ਹੁਣ ਆਪਾਂ ਚੱਲਦੇ ਹਾਂ ਭੀਮੇ ਨੂੰ ਲੈਣ। ਲੈ ਬਾਬੇ, ਆਪਾਂ ਚੱਲਿਆਂਗੇ ਸੁਨਾਮ ਹੁਣ। ਭੀਮੇ ਨੂੰ ਆਪਾਂ ਬਿਠਾ ਲਿਆ ਘਰੋਂ, ਆਪਣੇ ਯਾਰ ਮਿੱਤਰ ਨੂੰ। ਹਾਂ ਲੋ ਬਾਬਿਓ, ਸੁਨਾਮ ਪਹੁੰਚ ਗਏ ਅਸੀਂ। ਉਹਦਾ ਵੀ ਫੋਨ ਆਈ ਜਾਂਦਾ ਬਾਈ ਦਾ, ਜਿਹਤੋਂ ਆਪਣੇ ਜੈਕ ਬਣਵਾਇਆ ਹੈਗਾ, ਕਹਿੰਦਾ ਬਾਈ ਛੇਤੀ ਆ ਜਾਓ ਹਨਾ, ਵੀ ਉਹਨੇ ਜਾਣਾ ਹੋਊਗਾ ਕਿਤੇ।
ਬਈ ਆ ਦਫ਼ਤਰ ਇੱਥੇ ਹੀ ਹੋਣਗੇ ਬਾਈ ਹੋਰੀ, ਆਪਾਂ ਮਿਲਦੇ ਆ ਚੱਲ ਕੇ।
ਬੰਦ ਮਿਲ ਲਿਆ, ਟਿਊਬ ਮਿਲ ਲਈ ਆਪਾਂ ਨੂੰ, ਬੁਸ਼ ਮਿਲ ਲੈਣੇ ਆਪਾਂ। ਸੈਂਟਰ ਦੇਖ ਰਹੇ ਨੇ, ਬੁਸ਼ ਮਿਲ ਲੈਣੇ ਨੇ ਵੀ ਕਿੰਨੇ ਕਿੰਨੇ ਲਾ ਦੇਣਾ।
ਬਾਬੇ ਉਹ ਲੈ ਲਿਆ ਜੈਕ ਆਪਾਂ, ਲੈ ਵੀ ਮੈਂ ਦਿਖਾਈਏ ਮਾੜਾ ਜਿਹਾ ਜਨਤਾ ਨੂੰ, ਹੈ ਪੂਰਾ ਤਗੜਾ।
ਯਾਰ ਜੈਕ ਪੂਰਾ ਤਗੜਾ।
ਮਿੱਤਰੋ ਬਾਰਾਂ ਇੰਚ ਬਣਾਇਆ ਆਪਾਂ ਨੇ, ਵਿੱਚੋਂ ਜਿਹੜਾ ਨਿਕਲਦਾ ਗਿਆ ਇਹ ਬਾਰਾਂ ਕਰਵਾਇਆ ਪੂਰਾ ਆਪਾਂ ਨੇ। ਪਹਿਲਾਂ ਵਾਲਾ ਸੀ ਜਿਹੜਾ ਉਹ ਆਪਣਾ ਦਸ ਸੀਗਾ ਤੇ ਉਹ ਤਾਂ ਕਰਕੇ ਸਹੀ ਨਹੀਂ ਆ ਰਿਹਾ ਸੀਗਾ, ਪੈਸੇ ਤਾਂ ਆਪਣਾ ਲੱਗ ਗਿਆ ਪੰਜ ਸੱਤ ਸੌ ਵੱਧ ਉਹਦੇ ਨਾਲੋਂ। ਚਲ ਆਏ ਆ ਵੀ ਹੁਣ ਇਹਦੀ ਆਰਾਮਦਾਰੀ ਆ। ਬਾਬੇ ਉਹਦੇ ਆਪਾਂ ਨਾ ਰੰਗ ਮਾਰ ਦਾਂਗੇ, ਕੋਈ ਕੇਨ ਕੂਨ ਲੈ ਕੇ ਉਹ ਮਾਰ ਦਾਂਗੇ ਤੇ ਉਹਦੇ ਨਾਲ ਚਲ ਆਏ ਆ ਵੀ ਮਾੜਾ ਜਿਹਾ ਵਧੀਆ ਲੱਗੂਗਾ। ਬਾਕੀ ਚਲੋ ਆਪਾਂ ਮਿਲਦੇ ਆ ਹੁਣ ਚੱਲ ਕੇ ਵਰਕਸ਼ਾਪ 'ਚ ਤੇ ਉੱਥੇ ਜਾ ਕੇ ਕਰਾਉਣੇ ਆਪਾਂ ਫਿਟਿੰਗ। ਲੈ ਬਾਬਿਓ ਪਹੁੰਚ ਗਏ ਅਸੀਂ ਵਰਕਸ਼ਾਪ 'ਚ, ਹੁਣ ਲਾਉਣੇ ਆ ਰਣਜੀਤ ਹੋਰਾਂ ਨੂੰ ਜੇ ਲੱਗਣਗੇ ਅੱਜ ਤਾਂ, ਹੁਣ ਤਾਂ ਬਾਹਲੇ ਦਿਨ ਹੋ ਗਏ। ਲੈ ਹੌਲੀ ਗਰਮੀ ਤੇ ਆ। ਲੈ ਬਾਬਿਓ ਪਹੁੰਚ ਗਏ ਵਰਕਸ਼ਾਪ 'ਚ, ਰਣਜੀਤ ਨੂੰ ਮਿਲਦੇ ਆ ਹੁਣ ਆਪਾਂ। ਕਿੱਥੇ ਆ? ਉਹ ਖੜੀ ਆ ਮਸ਼ੀਨ ਆਪਣੀ, ਉਹ ਉਹਲੇ 'ਚ ਆਏ ਇੱਥੇ ਕੈਂਕਲ ਪਈ ਆਪਣੀ ਯਾਰ, ਉਹ ਚੱਕ ਉਹਨੂੰ ਘਰੇ ਖੜ ਜਾ, ਚੱਲਦੇ ਆ, ਮੈਂ ਵੀ ਤੇਰੇ ਨਾਲ ਹੀ ਬਾਈ ਚੱਲਦਾ।
ਚੱਲ ਮੈਂ ਜਾ ਕੇ ਆਉਣਾ ਜਗ੍ਹਾ ਹੂੰ ਕਾਹਨੂੰ ਇੰਨੇ ਟਾਈਮ ਤਾਂ ਮੈਂ ਆ ਜਾਊਂਗਾ।
ਚੱਲ ਆ ਜਾ ਫਿਰ। ਲੈ ਬਾਬਿਓ ਆਪਾਂ ਕਰਾਉਣੇ ਆ ਕੰਮ। ਲੈ ਬਾਬਿਓ ਕਰਾਉਣੇ ਆਪਾਂ ਕੰਮ ਮਸ਼ੀਨ ਦਾ, ਜੈਕ ਆਪਾਂ ਧਰਦੇ ਆ ਉਰੇ, ਇਹ ਆਪਣੀ ਐਂਗਲ ਆ ਯਾਰ ਉਰੇ, ਉਹ ਚੱਕ ਕੇ ਆਪਾਂ ਘਰੇ ਰੱਖ ਕੇ ਆਉਣੇ ਆ। ਹਾਂਜੀ ਕਿਵੇਂ ਹੋ ਬਾਈ ਜੀ?
ਕੀ ਹਾਲ ਹੈ? ਵਧੀਆ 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 ਬਈ, ਚੜ੍ਹਦੀ ਕਲਾ ਜਮਾ।
ਠੀਕ ਹੋ? ਹਮੀਤੇ ਬਾਈ ਜੀ ਕਿੱਦਾਂ ਹਾਲ ਚਾਲ? ਚੜ੍ਹਦੀ ਕਲਾ। ਰਣਜੀਤ ਹਾਂ ਮਿੰਦਰੀ ਕਿਵੇਂ ਆ? ਹੁਣ ਤਾਂ ਉਹਦਾ ਵੀ ਬਾਹਲਾ ਵੱਡਾ ਦੇਤਾ, ਚਾਚਾ ਕਹਿਣਾ ਹੁਣ ਤਾਂ ਕਿਵੇਂ
ਹੈ ਹੀ ਚਾਚਾ ਤੇਰਾ, ਹੈ ਹੀ ਚਾਚਾ ਤੇਰਾ।
ਇਹ ਹੈਗਾ ਵੀ ਚਾਚਾ ਯਾਰ। ਤੇ ਲਾ ਆਪਣਾ ਕੰਮ ਨਹੀਂ ਇਹ ਕਰ ਰਿਹਾ, ਕਿੰਨੇ ਦਿਨ ਹੋ ਗਏ, ਕਿੰਨੇ ਬੰਦੇ ਲੰਘ ਗਏ ਮੂਹਰੇ ਆਪਣੇ।
ਅੱਜ ਕਰਦੇ ਓਏ, ਅੱਜ ਕਰਦੇ ਆਪਣਾ ਜੈਕ ਦੀ ਨਾ ਜਿਹੜਾ ਉਹਨੇ ਉਲਝਾਤਾ।
ਆਪਾਂ ਇਹਦੇ ਨਾਲ ਦੇਖ ਕੋਈ ਨਾਰਾਜ਼ਗੀ ਨਹੀਂ, ਪਰ ਇਹ ਆਪਣਾ ਬੰਦਾ ਕੰਮ ਕਰਕੇ ਨਹੀਂ ਦਿੰਦਾ ਹੈਗਾ। ਇਹ ਬਾਕੀ ਇਹਦੀ ਮਰਜ਼ੀ ਹੈ।
ਉਹ ਆਪਣਾ ਓਏ ਪਤਾ ਆਪਣਾ ਉਹ ਜੈਕ ਹੋਦੀ ਨਾ, ਜੈਕ ਚ ਨੁਕਸ ਆ ਗਿਆ ਸੀ, ਆਪਾਂ ਹੁਣ ਨਵਾਂ ਵਧੀਆ ਵੱਡਾ ਜੈਕ ਲਾ।
ਇਹ ਜੈਕ ਹੁਣ ਆਪਾਂ ਨੇ ਘੈਂਟ ਲਿਆਂਦਾ। ਹੁਣ ਆਪਾਂ ਮਿੱਤਰੋ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕਿਵੇਂ ਕੀ ਕੀ ਬਣਾ ਰਿਹਾ। ਮੂਡ ਖਰਾਬ ਹੋਇਆ ਪਿਆ ਭੈਣ ਚੋਦ ਦੇ, ਦਸ ਦਿਨ ਹੋ ਗਏ ਹਾੜੇ ਕੱਢਦੇ ਤੇ ਆ ਖੜੀ ਆ ਉਰੀ। ਮੈਂ ਤਾਂ ਹੁਣ ਟਰੈਟ ਹੱਕ ਲਿਆ ਆਪਦਾ ਪਾ ਕੇ ਲੈ ਕੇ ਜਾਂਦਾ ਭੈਣ ਚਦਾਵੇ, ਤੇ ਚੱਲਣਾ ਹੋਊ ਚੱਲ ਜੂ, ਨਹੀਂ ਇਹਨੂੰ ਘਰੇ ਖੜਾ ਦਿੰਦੇ ਆ। ਆ ਜਾਂਦਾ ਯਾਰ ਬੌਲੇ ਵਾਂਗੂ ਦਸ ਦਿਨ ਹੋ ਗਏ ਮੈਨੂੰ ਹਾੜੇ ਕੱਢਦੇ ਨੂੰ, ਪਿੱਛੇ ਫਿਰਦੇ ਨੂੰ ਵੀ ਕਰਦੇ ਕਰਦੇ ਕਰਦੇ, ਕਦੇ ਕਿਹਦੇ ਨਾਲ ਚੜ ਜਾ ਕਦੇ ਕਿਹਦੇ ਨਾਲ ਚੜ ਜਾਂਦਾ, ਆਪਾਂ ਤਾਂ ਇਹਨੂੰ ਪਾ ਕੇ ਲੈ ਜਾਂਦੇ ਆ ਯਾਰ।
ਉਹਦਾ ਟਰੈਕਟਰ ਹੱਕ ਲਿਆਂਦਾ ਆਪਦਾ, ਇਹਨੂੰ ਪਾ ਕੇ ਲੈ ਕੇ ਜਾਂਦੇ ਆ। ਭੈਣ ਚਦਾਵੇ ਕੰਮ ਕਰ ਯਾਰ, ਆਪਦਾ ਆਪ ਕਰ ਲਾਂਗੇ, ਨਹੀਂ ਕਿਸੇ ਹੋਰ ਤੋਂ ਕਰਾ ਲਾਂਗੇ। ਅਬੇ ਆਹ ਮਿਸਤਰੀ ਆ, ਇਹ ਲਾਰੇ ਇੰਨੇ ਲਾਉਂਦਾ ਨਾ, ਰਹੇ ਰੱਬ ਦਾ ਨਾਮ। ਇਹਦੇ ਕਣੀ ਦਸ ਦਿਨ ਹੋ ਗਏ ਮੈਨੂੰ ਗੇੜੇ ਮਾਰਦੇ ਨੂੰ, ਹੁਣ ਮਸਾ ਅੜਿਆ ਗਿਆ। ਉਧਰੋਂ ਫੋਰਮੈਨ ਮੇਰੇ ਨਾਲ ਅੜਕ ਗਿਆ, ਕਹਿੰਦਾ ਮੇਰੇ ਨਾਲ ਕਿਉਂ ਲੜੀ ਜਾਂਦਾ? ਉਹ ਮੈਂ ਤੇਰੇ ਨਾਲ ਕਾਹਨੂੰ ਲੜਦਾ ਵਾ ਭਾ? ਓਏ ਹੋਰ ਯਾਰ,
ਉਹ ਕੀ
ਆ ਹੁਣ ਆਇਆ ਬਈ, ਦੇਖ ਲਓ ਮਸਾ ਲੜ ਲੁੜ ਕੇ ਲਿਆਂਦਾ ਬੰਦਾ।
ਮੈਨੂੰ ਬੜਿਆ ਕੇ ਜੇ ਪਤਾ ਕਿਵੇਂ ਬੜਿਆ ਕੇ, ਕਹਿੰਦੇ ਇੱਕ ਬੇਲਣ ਨਹੀਂ ਨਿਕਲਦਾ, ਮਾੜਾ ਦੱਸ ਕੇ ਹੀ ਕਿਵੇਂ ਕਰ।
ਓਏ ਹੋਰ ਯਾਰ ਚਾਚਾ ਭੈਣ ਦਾ ਯਾਰ, ਮੈਨੂੰ ਐ ਹੋ ਗਿਆ ਮੈਂ ਲੈ ਵੀ ਭੈਣ ਦਾ ਲਿਹਾਜ਼ ਆ ਗਈ, ਜਿੱਥੇ ਲਿਹਾਜ਼ ਹੁੰਦੀ ਉੱਥੇ ਹੀ ਜ਼ੋਰ ਪੁੱਗਦਾ ਹੁੰਦਾ। ਕਾਹਨੂੰ ਉਹ ਤਾਂ ਨਹੀਂ ਪਤਾ ਕੀ ਬੋਲੇ। ਨਹੀਂ ਆਇਆ ਸਾਡਾ ਯਾਰ ਚੂਚਾ ਚੂਚਾ। ਅੱਜ ਦਾ ਚਾਚੇ ਤੇਰੇ ਤੇ ਹਰਖ ਚੜ ਗਿਆ ਦੀ ਓਏ, ਸੌਂ ਲੱਗੇ ਮਹਾ ਯਾਰ ਭੈਣ ਚੋ ਨਾ ਲਿਹਾਜ਼ ਮੰਨਦਾ ਨਾ ਕੁਛ ਹੋਰ ਮੰਨਦਾ। ਲੈ ਬਾਬੇ ਫੋਰਮੈਨ ਆਪਣਾ ਆ ਗਿਆ, ਲੱਗ ਗਿਆ ਜੈਕ ਫਿੱਟ ਕਰਨ। ਸਾਡਾ ਗੁੱਸਾ ਵੀ ਸ਼ਾਂਤ ਹੋ ਗਿਆ, ਜਿਹੜੀਆਂ ਸਾਡੇ ਮਨ 'ਚ ਉਹ ਸੀਗਾ ਉਹ ਵੀ ਸਾਡਾ ਹੁਣ ਦੂਰ ਹੋ ਗਿਆ। ਦੂਰ ਕਰਨਾ ਵੀ ਚਾਹੀਦਾ ਕਿਉਂਕਿ ਲਿਹਾਜ਼ ਆ ਯਾਰ, ਚੱਲ ਸੋਚਣਾ ਪੈਂਦਾ ਸਾਰਾ ਕੁਛ। ਹੁਣ ਅਸੀਂ ਲੱਗ ਗਏ ਫਿਟਿੰਗ ਕਰਨ, ਹੁਣ ਤੁਹਾਨੂੰ ਦਿਖਾਉਣਾ ਨਾਲ ਨਾਲ ਵੀ ਕੀ ਸਿਸਟਮ ਆ। ਬਾਬੇ ਜੈਕ ਇਹ ਬਾਹਲਾ ਟਾਈਟ ਆ, ਇਹ ਆਪਾਂ ਨੂੰ ਕੇਰਾਂ ਪਾਈਪਾਂ ਜੋੜ ਕੇ ਟਰੈਕਟਰ ਮਗਰ ਪਾ ਕੇ ਜੈਕ ਖੋਲ੍ਹਣਾ ਪਊਗਾ, ਕਿਉਂਕਿ ਆਹ ਪਾਈਪਾਂ ਆਹ ਪਾਈਪਾਂ ਜੋੜ ਕੇ ਇਹਦੇ ਨਾਲ ਫੇਰ ਆਪਾਂ ਨੂੰ ਖੋਲ੍ਹਣਾ ਪਊਗਾ, ਕਿਉਂਕਿ ਇਹ ਨਵਾਂ ਜੈਕ ਆ ਨਾ, ਹੁਣੀ ਆਪਾਂ ਬਣਵਾ ਕੇ ਲੈ ਕੇ ਆਂਦਾ, ਤੁਹਾਨੂੰ ਪਤਾ ਹੀ ਆ ਸਵੇਰੇ, ਤਾਂ ਕਰਕੇ ਖੁੱਲ੍ਹ ਨਹੀਂ ਰਿਹਾ। ਹੁਣ ਇਹਨੂੰ ਟਰੈਕਟਰ ਮਗਰ ਪਾ ਕੇ ਫੇਰ ਇਹਨੂੰ ਜੈਕ ਨੂੰ ਖੋਲਾਂਗੇ ਆਪਾਂ, ਫੇਰ ਇਹਦਾ ਪਤਾ ਲੱਗੂ ਆਪਾਂ ਨੂੰ ਕਿਵੇਂ ਸਹੀ ਆ ਜਾਂ ਕਿਵੇਂ ਹੈਗਾ। ਤੇ ਹੁਣ ਆਪਾਂ ਇਹਨੂੰ ਟਰੈਕਟਰ ਮਗਰ ਜੋੜਦੇ ਆ, ਤਾਰਾਂ ਜੋੜ ਦਿਆਂਗੇ।
ਛੇ ਫੁੱਟ ਦੀਆਂ ਨੇ, ਸੱਤ ਫੁੱਟ ਦੀਆਂ ਨੇ।
ਸੱਤ ਫੁੱਟ ਦੀਆਂ ਨੇ, ਹਾਂ ਸਹੀ ਆ, ਸੱਤ ਫੁੱਟ ਤਾਂ ਬਹੁਤ ਆ। ਆਪਾਂ ਸੱਤ ਫੁੱਟ ਦੀਆਂ ਲਿਆਂਦੀਆਂ ਸੀ ਮਿੱਤਰੋ ਪਾਈਪਾਂ ਨੇ ਜਿਹੜੀਆਂ, ਤੇ ਇੰਨੇ ਕੁ ਨਾਲ ਆਪਣਾ ਸਰ ਜੂਗਾ। ਵੈਸੇ ਤਾਂ ਛੇ ਕੁ ਫੁੱਟ ਵੀ ਵਾਧੂ ਆ, ਚੱਲ ਆਪਾਂ ਫੁੱਟ ਵੱਧ ਹੀ ਲਿਆਂਦੀ ਸੀ। ਚਾਚਾ ਕਹਿੰਦਾ ਆਦੇ ਪੂਰੀ ਆਉਂਦੀ ਆ ਟਰੈਕਟਰ ਤੱਕ, ਜੋ ਟਰੈਕਟਰ ਲਵੇ ਹੋ ਗਿਆ ਫਿਰ ਤਾਂ ਹੋਰ ਵੀ ਉਹ ਹੋ ਜੂਗੀ, ਢਿੱਲਾ ਢਿੱਲਾ ਪੈ ਜੂਗਾ। ਹਜੇ ਵੀ ਟਰੈਕਟਰ ਦੇ ਲਵੇ ਆਉਂਦੀ ਆ, ਐਡੀ ਪਾਈਪ ਆ ਗਈ। ਬਾਬਿਓ ਅੱਜ ਇੱਕ ਚਬਾਉਣ ਵਾਸਤੇ ਨਾ ਆਪਾਂ ਨੂੰ ਆਹ ਚਾਹੀਦੀਆਂ ਸੀ, ਤੇ ਕੀ ਕਹਿੰਦੇ ਨੇ ਚਾਚੇ ਨੂੰ? ਇਹਨੂੰ ਡਾਕਟਰ ਕਹਿੰਦੇ ਨੇ, ਕਿਉਂਕਿ ਇਹ ਸਿੱਧੀ ਇਹਦੇ ਨਾਲ ਫਿੱਟ ਨਹੀਂ ਆ ਰਹੀ ਸੀਗੀ ਜਿਹੜੀ ਆਹ ਚੀਜ਼ ਹੈਗੀ, ਤੇ ਇਹ ਤਾਂ ਕਰਕੇ ਡਾਕਟਰ ਲਾਉਣਾ ਸੀਗਾ। ਚਾਚੇ ਲਵੇ ਪਿਆ ਸੀਗਾ ਘਰੇ ਵਰਕਸ਼ਾਪ 'ਚ, ਤਾਂ ਆਪਾਂ ਉਰੋਂ ਹੀ ਫਿੱਟ ਕਰਤਾ। ਹੁਣ ਸਾਡੀ ਸੁਲ੍ਹਾ ਸੰਬੰਧੀ ਹੋ ਗਈ, ਪਹਿਲਾਂ ਸਾਡੀ ਲੜਾਈ ਚੱਲ ਪਈ ਸੀ, ਹੁਣ ਸਾਡੀ ਸੁਲ੍ਹਾ ਹੋ ਗਈ।
ਮੇਰਾ ਨਹੀਂ ਬਲੱਡ ਵੱਧਦਾ ਜੇ ਮੇਰਾ ਵੱਧਦਾ ਫਿਰ ਆ।
ਸਹੀ ਗੱਲ ਆ। ਇਹ ਕਹਿੰਦਾ ਮੇਰਾ ਨਹੀਂ ਬਲੱਡ ਵੱਧਦਾ, ਕਹਿੰਦਾ ਤੁਹਾਡਾ ਵੱਧ ਜਾਂਦਾ। ਮੈਂ ਸਹੀ ਗੱਲ ਆ, ਜੇ ਦੋਵੇਂ ਪਾਸੇ ਇੱਕੋ ਜਿਹੇ ਬੰਦੇ ਹੋ ਜਾਣ ਨਾ, ਫਿਰ ਸਾਲਾ ਕੰਮ ਖਰਾਬ ਹੀ ਹੁੰਦਾ। ਜਦੋਂ ਇੱਕ ਚੁੱਪ ਕਰ ਜਾਂਦਾ ਫਿਰ ਚੱਲ ਲਿਹਾਜ਼ ਵੀ ਬਚੀ ਰਹਿੰਦੀ ਆ।
ਬਾਬੇ ਉਹ ਕਰਤੇ ਆਪਣੇ ਫਿੱਟ, ਹੁਣ ਇਹਦੇ ਵਿੱਚ ਆਪਾਂ ਪਾਈਪਾਂ ਫਿੱਟ ਕਰ ਦਿਆਂਗੇ, ਫਿਰ ਆਪਾਂ ਇਹਨੂੰ ਟਰੈਕਟਰ ਮਗਰ ਪਾ ਕੇ ਫਿਰ ਖੋਲ ਕੇ ਦੇਖਦੇ ਆਂ। ਇਹਨੂੰ ਥੱਲੇ ਖੋਲ ਕੇ ਦੇਖਾਂਗੇ, ਇੱਥੇ ਉੱਪਰ ਹੀ
ਥੱਲੇ ਖੋਲਾਂਗੇ ਪਹਿਲਾਂ ਇਹਨੂੰ, ਥੱਲੇ ਨੂੰ ਫਿਰ ਕੀ ਹੁੰਦਾ, ਆਪਾਂ ਕਿਹੜਾ ਖੋਲਣਾ ਨੀ, ਆਪਾਂ ਹੀ ਚੱਕ ਲਾਂਗੇ
ਥੱਲੇ ਖੋਲਾਂਗੇ, ਫਿਰ ਇਹ 'ਚ ਤੇਲ ਭਰ ਜੂ ਸਾਲਾ। ਪਾਈਪਾਂ ਸੁਣੀ ਰੱਖਾਂਗੇ ਫਿਰ। ਤੇਲ ਕਿੰਨਾ ਬਾਲਾ ਤਾਂ ਨਹੀਂ ਜਾਂਦਾ?
ਇਹ ਚ ਦੇਖ ਲੈ ਕਿੰਨਾ ਕੁ ਤੇਲ ਹੋਊ।
ਠੀਕ ਆ ਬਾਬੇ, ਉਹ ਕਰਤਾ ਫਿੱਟ ਆ ਆਪਾਂ ਨੇ ਤਾਰਾਂ ਤੇ।
ਲਿਆ ਇਹਨੂੰ ਜਾ ਯਾਰ,
ਹੁਣ ਆਪਾਂ ਟਰੈਕਟਰ ਕਰਦੇ ਆ ਪਿੱਛੇ ਤੇ ਪਾ ਕੇ ਟਰੈਕਟਰ ਮਗਰ ਖੋਲ ਕੇ ਦੇਖਦੇ ਆ ਇਹਨੂੰ। ਹਜੇ ਆਪਾਂ ਗੋਲੀ ਗੋਲੀ ਵੀ ਫਿੱਟ ਕਰਨੀ ਉਹਦੇ ਤਾਂ ਗੋਲੀ ਫਿੱਟ ਦੋਵੇਂ ਪਾਸੇ ਗੋਲੀਆਂ ਤਾਂ ਫਿੱਟ ਹੋਈਆਂ ਹੋਈਆਂ ਨੇ। ਆਹ ਦੇਖੋ, ਆ ਵੀ ਗੋਲੀ ਫਿੱਟ ਹੋਈ ਹੋਈ ਆ, ਦੂਜੀ ਤੇ ਵੀ ਹੋਈ ਹੋਈ ਆ। ਬਸ ਟਰੈਕਟਰ ਮਗਰ ਹੀ ਪਾਉਣਾ। ਉਹ ਕੱਸ ਤੇ ਆਪਾਂ ਨੇ ਆਪਾਂ ਟਰੈਕਟਰ ਪਿੱਛੇ ਲਾਉਣੇ ਤੇ ਪਾਉਣੇ ਆ ਗੋਲੀਆਂ। ਟਰੈਕਟਰ ਬਾਬੇ ਉਹ ਕਰਤਾ ਆਪਾਂ ਨੇ ਪਿੱਛੇ ਲਾ ਤਾਂ ਲਵੇ ਤੇ ਉਰੇ ਆ ਕੇ ਪਾਈਪਾਂ ਸਹੀ ਪੈ ਜਾਣਗੀਆਂ। ਪਾਈਪਾਂ ਆਪਾਂ ਵਧੀਆ ਲੰਬੀ ਲੈ ਆਏ, ਕਿਉਂਕਿ ਲੰਮੀ ਚੀਜ਼ ਇਹਦਾ ਕੋਈ ਜੇ ਛੋਟੀ ਹੋਵੇ ਤਾਂ ਸਾਲਾ ਔਖਾ ਹੋ ਜਾਂਦਾ, ਲੰਮੀ ਦਾ ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਆਪਾਂ ਪਾਉਣੇ ਆ ਗੋਲੀਆਂ, ਗੋਲੀਆਂ ਪਾ ਕੇ ਕਰਦੇ ਆਪਾਂ ਕੰਮ ਕਿਹੜਾ।
ਬੈਟਰੀਆਂ ਨਾਲ ਬੈਲ
ਬਾਬੇ ਉਹਦੇ ਪਹਿਲੀ ਵਾਰ ਆਪਾਂ ਇਹਦੇ ਵਿੱਚ ਕੁਝ ਪਾਵਾਂਗੇ ਜਦੋਂ ਦਾ ਟਰੈਕਟਰ ਲੈਤਾ, ਅੱਜ ਤੱਕ ਇਹ ਉਵੇਂ ਦੀਆਂ ਉਵੇਂ ਹੀ ਨੇ। ਨਿੱਪਲ ਖੋਲ ਲਏ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ। ਆਪ ਕਸਤੀ
ਆ ਗਿਆ
ਹੈ ਸੱਪ ਵਾਂਗੂ ਇਹ ਉਲਝੇ ਨੇ। ਉੱਪਰ ਪਾਵਾਂਗੇ ਥੱਲੇ ਪਾਵਾਂ? ਜਿਹੜੇ ਚ ਮਰਜ਼ੀ ਪਾ। ਟਾਈਟ ਆ ਬਾਬੇ ਉਹ, ਹਜੇ ਨਵੀਂ ਨਵੀਂ ਆ ਨਾ, ਥੋੜੀ ਜਿਹੀ ਟਾਈਟ ਆ। ਤੇ ਆਪਾਂ ਦੂਜੀ ਵੀ ਪਾਉਣੇ ਆ, ਦੂਜੀ ਰਣਜੀਤ ਸਿੰਘ ਕਸੀ ਜਾਂਦਾ ਹੈਗਾ। ਐਂ ਤਾਂ ਸਾਡਾ ਪਿਆਰ ਵੀ ਬਾਹਲਾ ਹੈਗਾ, ਸਾਡੀ ਲੜਾਈ ਵੀ ਹੋ ਜਾਂਦੀ ਹੈ ਪਰ ਪਿਆਰ ਵੀ ਹੈਗਾ। ਕਰੀਏ ਵੀ ਕੀ ਭਾਈ, ਜੋ ਸਾਰੀ ਵਰਕਸ਼ਾਪ ਹੈਗੀ ਵੀ ਇੱਕੋ ਹੀ ਹੈ। ਅੱਕ ਅੱਕ ਥੱਕ ਕੇ ਉਰੀ ਆਉਣਾ ਆਉਣਾ ਪੈਂਦਾ ਹੈਗਾ, ਹੋਰ ਕੋਈ ਚਾਰਾ ਵੀ ਨਹੀਂ ਚੱਲਦਾ ਗਾਇਸ, ਹੋਰ ਕੋਈ ਚਾਰਾ ਨਹੀਂ ਹੈਗਾ ਆਪਣੇ ਲਈ ਗਾਇਸ। ਪੈ ਗਈ ਬਾਬੇ, ਹੁਣ ਆਪਾਂ ਦੇਖਦੇ ਹਾਂ ਜੇ ਇੱਕ ਖੋਲ ਕੇ ਤੇ ਟਰੈਕਟਰ ਸਟਾਰਟ ਕਰਕੇ ਉਹ ਕਰਨਾ ਪਊਗਾ। ਤੇ ਆ ਯਾਰ ਰਣਜੀਤ ਸਿੰਘ, ਆ ਡਿਸਟ੍ਰੀਬਿਊਟਰ ਵਾਲੀ ਤੁੱਕੀ ਜੀ ਖੋਲਦੀ ਦੀ ਆਪਣੇ। ਦੇਖੋ ਬਾਬੇ ਸੈੱਟ ਚੱਲਦਾ ਜੈਕ ਜਮਾ, ਜੈਕ ਨਵਾਂ ਹੋਣ ਕਰਕੇ ਥੋੜਾ ਜਿਹਾ ਹਾਰਡ ਹੈਗਾ।
ਇੱਕ ਪਾਸੇ ਨੂੰ ਕੰਮ ਕਰਦਾ ਇਹ, ਇੱਧਰ ਨੂੰ ਨਹੀਂ ਕਰਦਾ।
ਹੁਣ ਫਿਰ
ਪੱਕਣ ਨੂੰ ਪੁੱਛੀ ਕਹਿ ਦੀ ਉਹ ਤਾਂ ਨਹੀਂ ਕਰਾਉਣੀ ਪੈਂਦੀ ਕਹਿ ਪੁੱਛੀ ਕਿ ਇਹਦਾ ਇੱਕ ਦੋਏ ਪਾਸੇ ਜ਼ੋਰ ਮਰਵਾਉਣ ਲਾਉਣਾ ਇਹਨੂੰ ਕਹਿ, ਕੋਈ ਇਹਦਾ ਕੋਈ ਉਹ ਤਾਂ ਨਹੀਂ ਹੁੰਦਾ ਪੁੱਛੀ।
ਹੈ ਬਾਬੇ, ਉਹ ਜੈਕ ਆਪਣਾ ਇੱਕ ਪਾਸੇ ਕੰਮ ਕਰਦਾ, ਤਾਂ ਕਰਕੇ ਆਪਾਂ ਨੂੰ ਥੋੜੀ ਜਿਹੀ ਸੈਟਿੰਗ ਕਰਨੀ ਪਊਗੀ ਇਹਦੇ ਥੱਲਿਓਂ। ਜਿਹੜਾ ਆਪਣਾ ਡਿਸਟ੍ਰੀਬਿਊਟਰ ਆ, ਇਹਦੋਂ ਸੈਟਿੰਗ ਕਰਨੀ ਪਊ, ਫਿਰ ਇਹ ਦੋਏ ਪਾਸੇ ਤੇਲ ਧੱਕੂਗਾ। ਹਜੇ ਇੱਕ ਪਾਸੇ ਤੇਲ ਧੱਕਦਾ, ਤਾਂ ਕਰਕੇ ਜੈਕ ਇੱਕ ਪਾਸੇ ਖੁੱਲਦਾ ਖੁੱਲਦਾ ਹੈਗਾ, ਬੰਦ ਨਹੀਂ ਹੁੰਦਾ। ਤੇ ਹੁਣ ਆਪਾਂ ਇਹਦੀ ਸੈਟਿੰਗ ਕਰ ਰਹੇ ਹਾਂ ਥੱਲੋਂ। ਆਹ ਨਟ ਦੀ ਸੈਟਿੰਗ ਹੁੰਦੀ ਆ ਬਾਬੇ, ਜੇ ਕਿਸੇ ਨੂੰ ਨਹੀਂ ਪਤਾ ਤਾਂ ਕਰ ਲਿਓ ਭਾਈ ਬਣ ਕੇ।
ਟਰੈਕਟਰ ਬਾਬੇ ਆਪਾਂ ਕਰਦੇ ਆ ਬੰਦ ਹੁਣ, ਪਤਾ ਲੱਗ ਗਿਆ ਆਪਾਂ ਨੂੰ, ਮਾੜੀ ਜਿਹੀ ਬਸ ਸੈਟਿੰਗ ਕਰਨੀ ਪਊਗੀ। ਬਾਬੇ ਉਹ ਆ ਜੇ ਆਪਾਂ ਟੈਂਪਰੇਰੀ ਕੰਮ ਕਰ ਰਹੇ ਹਾਂ ਕੇਰਾ, ਜਿਹੜੀ ਆਹ ਥੋੜੀ ਜਿਹੀ ਆਪਾਂ ਨੇ ਪਾਈਪ ਲਾਈ ਆ, ਇਹਦੇ ਨਾਲ ਆਪਾਂ ਨੇ ਦੇਖਣਾਗਾ ਵੀ ਇਹਨੂੰ ਕਿਵੇਂ ਮੁੜਦੀ ਆ, ਵੀ ਸਹੀ ਮੁੜਦੀ ਆ, ਚਾਲ ਕਿਵੇਂ ਇਹਦੀ, ਘੱਟ ਆ ਕਿ ਵੱਧ ਆ। ਇਹ ਸਿਰਫ ਉਹਦੇ ਕਰਕੇ ਲਾਈ ਆ। ਇਸ ਤੋਂ ਬਾਅਦ ਆਪਾਂ ਇਹਨੂੰ ਵਧੀਆ ਬਣਾ ਕੇ ਲਾਵਾਂਗੇ, ਜਿਹਦੇ ਨਾਲ ਵੀ ਐਂ ਲੱਗੇ ਵੀ ਓਰੀਜਨਲ ਆ, ਜਿਵੇਂ ਮਸ਼ੀਨ ਦੇ ਨਾਲ ਆਇਆ ਹੁੰਦਾਗਾ। ਇਹ ਐਂ ਲੱਗੇ ਵੀ ਜਿਵੇਂ ਇਹਦੇ ਨਾਲ ਆਇਆ ਹੁੰਦਾ। ਆਪਾਂ ਇੰਨਾ ਓਰੀਜਨਲ ਬਣਾਉਣਾ ਕੇਰਾ। ਹੁਣ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਇਹਦੇ ਲਾ ਕੇ ਵੀ ਇਹਦੇ ਨਾਲ ਸਹੀ ਮੁੜਦੀ ਹੈ ਜਾਂ ਕਿਵੇਂ ਆ, ਫਿਰ ਆਪਾਂ ਵਧੀਆ ਇੱਕ ਐਂਗਲ ਬਣਾ ਕੇ ਲਾਵਾਂਗੇ ਫਿਰ। ਤੇ ਤੁਹਾਨੂੰ ਆਪਾਂ ਦਿਖਾਉਣੇ ਨਾਲ ਨਾਲ ਕਿਵੇਂ ਮੁੜਦੀ ਹੈ, ਕੀ ਗੱਲਬਾਤ ਆ। ਤੇ ਜੈਕ ਪਾਉਣੇ ਆਪਾਂ ਕੱਢ ਕੇ, ਹੁਣ ਕੇਰਾ ਆਪਾਂ ਨੂੰ ਪਤਾ ਲੱਗ ਜੂਗਾ। ਥੋੜੀ ਜੀ ਦਿੱਕਤ ਆ ਰਹੀ ਆ ਨਾ, ਓਕੇ ਹੋ ਗਿਆ, ਪੈ ਗਿਆ। ਪਹਿਲਾਂ ਲੱਗ ਰਿਹਾ ਸੀਗਾ ਵੀ ਪੈਣਾ ਨਹੀਂ, ਥੋੜੀ ਜਿਹੀ ਦਿੱਕਤ ਆ ਰਹੀ ਸੀ।
ਬਾਲੀ ਹਾਸੀ ਹੋ
ਹੈ
ਹੈ ਓਏ, ਬਾਲੀ ਹਾਸੀ ਹੋ ਗਿਆ ਤਾਂ ਬਾਲੀ ਜ਼ਿਆਦੇ ਤੇਰੇ ਤੇ ਹੋਰ ਬਿੰਦੇ ਬਿੰਦੇ ਵਜਾਈ ਆ।
ਨਾਲ ਨਾਲ ਕਿਤੇ ਓਏ ਕਿਉਂ? ਲੈ ਬਾਬਿਓ ਕਰਦੇ ਆਪਾਂ ਚੈੱਕ। ਆਪਾਂ ਕੀਲੀ ਵੀ ਪਾਤੀ ਲਿਆ ਕੇ, ਆਹ ਪਹਿਲਾਂ ਲਾ ਕੇ ਰੱਖਤੀ ਸੀਗੀ ਆਪਾਂ ਨੇ। ਆ ਦੇਖੋ ਜੈਕ ਹੁਣ ਪੂਰਾ ਵਧੀਆ ਕੰਮ ਕਰ ਰਿਹਾ ਆਪਣਾ। ਨਾਲ ਲੱਗ ਗਿਆ ਬਾਬਿਓ, ਨਾਲ ਲੱਗ ਗਿਆ, ਨਾਲ ਲੱਗ ਗਿਆ ਬਾਬੇ ਉਹਦੇ। ਇਹੀ ਆਪਾਂ ਨੇ ਚੈੱਕ ਕਰਨਾ ਵੀ ਕਿੰਨਾ ਮੁੜਦਾ, ਕਿੰਨੀ ਚਾਲ ਆ, ਘਾਟਾ ਵਾਧਾ। ਚਲੋ ਜੀ ਮਾੜਾ ਜਿਹਾ ਖੋਲੋ ਜੈਕ,
ਉਧਰੋਂ ਹੋ ਰਹੀ ਆ ਬਾਹਰ
ਥੋੜੀ ਜਿਹੀ ਹੋਰ ਬਾਹਰ ਲਾਉਣੀ ਪਊ ਹਨਾ, ਹੋਰ ਨਿਕਲੂਗਾ ਜੈਕ ਜੇ ਨਿਕਲਣਾ ਹੋਵੇ। ਜੈਕ ਦਾ ਬਾਬੇ ਹੋਰ ਵੀ ਨਿਕਲੂਗਾ, ਪਰ ਉਹਦੇ ਨਾਲ ਲੱਗਦਾ ਥੋੜੀ ਜਿਹੀ ਉਹਨਾਂ ਨੂੰ ਬਣਾ ਕੇ ਲਾਉਣੀ ਪਊਗੀ ਕੀਲੀ। ਇਹੀ ਆਪਾਂ ਚੈੱਕ ਕਰ ਰਹੇ ਹਾਂ ਵੀ ਕਿੰਨਾ ਕੁ ਬਣਾਉਣਾ ਪਊਗਾ, ਕੀ ਗੱਲਬਾਤ ਆ। ਆਪਾਂ ਇਹੀ ਚੀਜ਼ ਚੈੱਕ ਕਰ ਰਹੇ ਹਾਂ ਇਹਦੀ। ਉਹ ਦੇਖੋ ਹੁਣ ਉਹਦੇ ਨਾਲ ਲੱਗੂਗੀ ਜਾ ਕੇ ਜੈਕ, ਉਹਦੇ ਨਾਲ ਲੱਗੂਗਾ ਜਾ ਕੇ। ਇਹੀ ਆਪਾਂ ਚੀਜ਼ ਇਹਦੀ ਸੈੱਟ ਕਰਨੀ ਹੈਗੀ। ਥੋੜਾ ਜਿਹਾ ਉਰਾਂ ਲਾ ਦਾਂਗੇ ਆਪਾਂ ਉਹੀ ਪੱਤੀ, ਤੇ ਜੈਕ ਨੇ ਹਜੇ ਹੋਰ ਖੁੱਲਣਾਗਾ ਤੇ ਉਹ ਉਹਦੇ ਨਾਲ ਲੱਗਦਾ ਗਾ ਜਾ ਕੇ। ਆਪਾਂ ਥੋੜਾ ਜਿਹਾ ਉਰਾਂ ਲਾਵਾਂਗੇ ਜਿਹਦੇ ਨਾਲ ਮਤਲਬ ਪ੍ਰੋਪਰ ਖੁੱਲੇ ਇਹ ਜੈਕ ਵੀ ਪ੍ਰੋਪਰ ਖੁੱਲੇ ਤੇ ਆਪਣੀ ਐਲ ਵੀ ਬਣੇ। ਓਹੋ ਪੱਤੀ ਵੀ ਟੁੱਟ ਗਈ ਬਾਬਿਓ, ਕੰਮ ਥੋੜਾ ਜਿਹਾ ਕੱਚਾ ਹੀ ਆ ਬਾਬਿਓ। ਮਿਸਤਰੀ ਦਾ ਬਾਬਿਓ ਟੌਪ ਦਾ ਇਹ, ਪਰ ਥੋੜੇ ਜਿਹੇ ਹਜੇ ਟਾਂਕੀ ਅਸੀਂ ਨੇ ਕੱਚੇ ਲਾਏ ਹੋਏ ਨੇਗੇ ਚੈੱਕ ਕਰਨ ਵਾਸਤੇ ਵੀ ਕਿਵੇਂ ਆ ਸਿਸਟਮ, ਕੀ ਗੱਲਬਾਤ ਆ। ਜੈਕ ਵੀ ਪੂਰਾ ਵਧੀਆ ਨਿਕਲ ਰਿਹਾ। ਉਹ ਮਾੜਾ ਜੀ ਫਰਕ ਆ ਚਾਚਾ ਹੈਗਾ ਤਾਂ, ਦੇਖੀ ਉਹਦੇ ਲਵੇ ਲਾ ਕੇ ਹੁਣ ਪਤਾ ਲੱਗ ਜੂਗਾ। ਖਾਸਾ ਫਰਕ ਆ ਓਏ, ਖਾਸਾ ਫਰਕ ਆ। ਟਰੈਕਟਰ ਕਰ ਲਾ ਬੰਦਾ, ਟਰੈਕਟਰ ਬਾਬੇ ਆਪਾਂ ਬੰਦ ਕਰ ਦਿਆਂਗੇ ਤੇ ਇਹ ਆਪਾਂ ਬਣਾ ਕੇ ਜਗਾੜ ਦੁਬਾਰੇ ਲਾਉਣੇ ਆਗੇ। ਤੇ ਇਤਨੇ ਆਪਾਂ ਟਰੈਕਟਰ ਬੰਦ ਕਰਦੇ ਆਂ। ਹਾਂ ਆਪਣੇ ਵਾਲਾ ਡੋਨ ਵੀ ਆ ਚੁੱਕਿਆ ਹੈਗਾ, ਡੋਨ ਵੀ ਕੋਈ ਸਲਾਹ ਦਊਗਾ ਹੁਣ ਆ ਕੇ। ਬਾਬੇ ਉਹ ਆਪਾਂ ਇੱਥੋਂ ਸੈੱਟ ਕਰਤਾ, ਦੇਖੋ ਇਹਦੇ ਵਿੱਚ ਆਪਾਂ ਮਾੜੀ ਜੀ ਵਿੱਥ ਛੱਡੀ ਆ, ਜੈਕ ਆਪਣਾ ਪ੍ਰੋਪਰ ਫਿੱਟ ਆ ਗਿਆ। ਹੁਣ ਆਪਾਂ ਕਿਹੜਾ ਟਰੈਕਟਰ ਸਟਾਰਟ ਕਰਕੇ ਨਾ, ਟਰੈਕਟਰ ਦਾ ਨਿਊਟਲੀਆ ਮਾਰ ਦੇ ਗੇਰਾ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਚੱਲਦਾ ਹੈਗਾ। ਤੇ ਆਪਣਾ ਜੁਗਾੜ ਵਧੀਆ ਲੱਗ ਗਿਆ, ਇਧਰੋਂ ਆਹ ਬੱਤੀ ਲਾਤੀ, ਇਧਰੋਂ ਆਹ ਬੱਤੀ ਲਾਤੀ। ਹੁਣ ਆਪਣੇ ਦੇਖਣਾ ਵੀ ਇਹ ਮੁੜਦਾ ਕਿੰਨਾ ਗਾ। ਮੇਰੇ ਖਿਆਲ ਚ ਮੁੜਦਾ ਮੁੜੂ ਘੱਟ ਓਏ ਚਾਚਾ, ਮੁੜਦਾ ਘੱਟ ਆ।
ਇੱਧਰ ਨੂੰ ਫਿਰ ਆਪਾਂ ਵੱਧ ਮੋੜ ਲਿਆ ਥੋੜਾ ਜਿਹਾ।
ਇੱਧਰ ਨੂੰ ਵੱਧ ਮੋੜਤਾ। ਹਾਂ, ਇੱਧਰ ਨੂੰ ਜਿਹੇ ਘੱਟ ਮੋੜਦੇ ਆਦੇ, ਇੱਧਰ ਨੂੰ ਤਾਂ ਬਾਹਲਾ ਇਹ ਮੋੜੀ ਮਾੜਾ ਜਿਹਾ ਇੱਧਰ ਨੂੰ ਮੋੜੀ, ਮੈਂ ਤੈਨੂੰ ਦੱਸਦਾ ਕਿੱਥੇ ਕੁ ਤੱਕ ਹੋਵੇ। ਹੋਰ ਮੋੜੀ, ਬਸ ਇੱਥੇ ਕੁ ਤੱਕ ਹੋਵੇ, ਇੱਧਰ ਤਾਂ ਇੱਥੇ ਕੁ ਤੱਕ ਹੋਵੇ ਬਹੁਤ ਆ।
ਇਹ ਬੰਦ ਕਰ, ਇਹ ਮੋੜ ਦੇਗਾ ਨਾ ਜੇ ਟਾਈਮ ਮੁੜੇਗਾ।
ਇੱਧਰ ਤਾਂ ਬਾਬੇ ਆਪਾਂ ਨੂੰ ਇੱਥੇ ਕੁ ਤੱਕ ਇਹਦੀ ਸੇਧ ਵਾਧੂ ਆ, ਇੱਧਰ ਜ਼ਿਆਦਾ ਚਾਹੀਦਾ ਆਪਾਂ ਨੂੰ, ਕਿਉਂਕਿ ਟਰਾਲੀ ਦੇ ਪਿੱਛੇ ਜਦੋਂ ਟਰਾਲੀ ਮੁੜਦੀ ਕਰਦੀ ਆ ਫਿਰ ਆਪਾਂ ਨੂੰ ਇੱਧਰ ਉੱਧਰ ਮੋੜਨਾ ਪੈਂਦਾ, ਉਹਦੇ ਕਾਰਨ ਆਪਾਂ ਨੂੰ ਇੱਧਰ ਮੁੜਦਾ ਵੱਧ ਚਾਹੀਦਾ ਹੈਗਾ। ਆਹ ਤਾਂ ਜੇ ਇੱਥੇ ਕੁ ਹੋਵੇ, ਆਹ ਤਾਂ ਬਾਹਲਾ ਉਰਾਂ ਨੂੰ ਆ ਰਿਹਾ, ਉਰਾਂ ਤਾਂ ਆਪਾਂ ਨੂੰ ਇਹਦਾ ਕੋਈ ਫਾਇਦਾ ਨਹੀਂ।
ਠੀਕ ਆ,
ਇੱਥੇ ਤਾਂ ਜ਼ਿਆਦੇ ਆ, ਥੋੜਾ ਜਿਹਾ ਉਰਾਂ ਨੂੰ ਕਰ ਆ, ਤੈਨੂੰ ਮੈਂ ਦੱਸਦਾ। ਉਰੇ ਠੀਕ ਆ, ਬਸ ਉਰੇ ਠੀਕ ਆ, ਉਰੇ ਠੀਕ ਆ।
ਥੋੜਾ ਜਿਹਾ ਹੋਰ ਕਰਾ ਦਿੰਦੇ ਨੇ।
ਕਿੱਧਰ ਨੂੰ? ਨਹੀਂ ਜੀ ਪੇ ਫਿਰ ਲੋਡ ਨਹੀਂ ਆਉਣਾ ਹੈਗਾ, ਬਸ ਬਹੁਤ ਆ ਇੱਥੇ, ਇੱਥੇ ਤੱਕ ਬਹੁਤ ਆ।
ਇੱਥੇ ਹੁਣ ਟਰੈਕਟਰ ਬਰਾਬਰ ਚੱਲੂ ਇਹਦੇ।
ਹਾਂ ਓਏ ਪਤਾ ਕੀ ਗੱਲ ਆ ਸੀ ਪੇ, ਮਾੜਾ ਜਿਹਾ ਜੇ ਮਗਰ ਰਹੇ ਟਰੈਕਟਰ ਫਿਰ ਮਗਰਿਆੜ ਚ ਨਹੀਂ ਅੜਦਾ ਹੈਗਾ।
ਨਹੀਂ ਟਰਾਲੀ
ਭੈਣ ਦੇ ਯਾਰ ਲਿਆ ਕੇ ਲੋਕ ਟਰੈ- ਟਰਾਲੀ ਮਾਰਦੇ ਨੇ
ਜੇ ਇੱਥੇ ਲਾਉਣੇ ਫਿਰ ਤਾਂ ਟਰਾਲੀ ਲਵੇ ਲਾਊ, ਇਹਦਾ ਟਰਾਲੀ ਲਵੇ ਲਾਊ ਇਹਦੇ।
ਹੈ, ਉਹ ਟਰਾਲੀ ਮਗਰਿਆੜ ਚ ਲਾ ਦਿੰਦਾ ਅਗਲਾ ਭੈਣ ਦਾ ਯਾਰ।
ਆ ਉਹਨਾਂ ਦੇ
ਥੋੜਾ ਜਿਹਾ ਪਿੱਛੇ ਨੂੰ ਹੀ ਰੱਖ ਚਾਚਾ, ਕੋਈ ਚੱਕਰ ਨਹੀਂ ਹੈਗਾ। ਇਧਰੋਂ ਵੱਧ ਆਵੇ, ਇਧਰੋਂ ਜਿੰਨਾ ਵੱਧ ਆਵੇ ਆਪਾਂ ਨੂੰ ਉਨਾ ਫਾਇਦਾ ਹੈਗਾ। ਇਧਰਲੀ ਸਾਈਡੋਂ ਜਿੰਨਾ ਵੱਧ ਆਊਗਾ ਬਈ ਆਪਾਂ ਨੂੰ ਉਨਾ ਹੀ ਫਾਇਦਾ। ਇੱਧਰ ਆਪਾਂ ਨੂੰ ਚਾਹੇ ਘੱਟ ਆਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਟਰੈਕਟਰ ਆਪਾਂ ਕਰ ਲਿਆ ਬੰਦ, ਤੇ ਹੁਣ ਆਪਾਂ ਇਹਦੀ ਪੱਟ ਕੇ ਦੁਬਾਰੇ ਥੋੜੀ ਸੈਟਿੰਗ ਕਰਦੇ ਆ। ਹੈਗਾ ਕੰਮ ਇਹ ਥੋੜਾ ਜਿਹਾ ਮੁਸ਼ਕਲ ਆ, ਪਰ ਆਪਾਂ ਕੋਈ ਨਹੀਂ ਹਿਸਾਬ ਚ ਕਰ ਲਾਂਗੇ ਹੌਲੀ ਹੌਲੀ। ਆਪਣੇ ਲਈ ਬੰਦਾ ਬਾਹਲਾ ਤਕੜਾ ਕਾਰੀਗਰ ਆ, ਕਰਕੇ ਹਟੂਗਾ ਨਾ ਕੁਛ ਤਾਂ ਹੱਲ ਕਰਦੇ ਬਈ ਰਣਜੀਤ ਸਿਆਂ। ਉਹ ਸਹੀ ਆ ਗਿਆ ਜੁਗਾੜ ਆਪਣਾ। ਟਰਾਲੀ ਦੀ ਸੇਧ ਨੂੰ ਪਹਿਲਾਂ ਮੈਨੂੰ ਐਂ ਲੱਗੀ ਜਾਂਦਾ ਸੀਗਾ ਥੋੜਾ ਜਿਹਾ ਵੀ ਹੋਰ ਪਰਾਂ ਨੂੰ ਜਾਊ, ਪਰ ਇਹ ਹੋਰ ਪਰਾਂ ਨੂੰ ਨਹੀਂ ਜਾਂਦੀ, ਕਿਉਂਕਿ ਆਪਾਂ ਟਰਾਲੀ ਦੀ ਸੇਧ ਦੇਖੀ, ਉਰੇ ਟਰਾਲੀ ਆਊ ਸਿੱਧੀ, ਤੇ ਇਹਦਾ ਮੂੰਹ ਇੱਧਰ ਹੈਗਾ, ਇਹ ਖੁੰਝਾ ਇੱਧਰਲਾ ਭਰ ਦੂਗੀ ਪ੍ਰੋਪਰ, ਜਮਾ ਸਹੀ ਆਊਗਾ। ਜੇ ਆਪਾਂ ਇਹਦਾ ਉਰੇ ਆਉਂਦਾ ਤਾਂ ਇਹ ਐ ਮੰਨ ਲੈ ਵੀ ਖੁੰਝੇ ਨੂੰ ਖੁੰਝਾ ਭਰਦੀ। ਹੁਣ ਇਹ ਪ੍ਰੋਪਰ ਸਹੀ ਆ ਜਮਾ। ਚਾਚਾ ਇਹਨੂੰ ਇੱਥੇ ਫਿੱਟ ਕਰ ਦੇ, ਜਮਾ ਸਹੀ ਆਊ ਟਰਾਲੀ 'ਚ। ਆਹ ਕੀਲੀ ਲਾ ਦੇ, ਜਿਹੜੀ ਮਰਜ਼ੀ ਕੀਲੀ ਲਾ ਦੇ, ਇੱਥੇ ਨੂੰ ਫਿਟਿੰਗ ਕਰ ਦੇ। ਹੋਰ ਬਾਕੀ ਸਾਰਾ ਬਾਬੇ ਸੈੱਟ ਆ ਗਿਆ।
ਸਹੀ ਆ ਗਿਆ। ਤੇ ਆਹ ਜਿਹੜਾ ਆਪਾਂ ਨੇ ਪਹਿਲਾਂ ਉਹਨੇ ਜੁਗਾੜ ਲਾਇਆ ਸੀ, ਪੱਤੀ ਲਾਈ ਸੀ ਜਿਹੜੀ, ਉਹ ਆਪਣੇ ਪੱਟ ਤੀ, ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਨਾਲ ਦਾ ਕੋਈ ਜੁਗਾੜ ਜਿਹਾ ਨਹੀਂ ਲੱਗੂਗਾ। ਨਾਲੇ ਆਪਾਂ ਦੇਖਦੇ ਹਾਂ ਵੀ ਪ੍ਰੋਪਰ ਸਹੀ ਮੁੜਦਾ ਹੈਗਾ। ਤੇ ਇੱਧਰ ਵੀ ਸਹੀ ਮੁੜਦਾ, ਜਮਾ ਸਹੀ ਆ, ਜਮਾ ਦੋਏ ਪਾਸੇ ਸਹੀ ਆ, ਜਮਾ ਦੋਏ ਪਾਸੇ ਸਹੀ ਆ ਜਮਾ ਬਾਬੇ। ਜਿਹੜਾ ਆਪਣਾ ਸੈੱਟ ਆ ਗਿਆ, ਜਿੰਨਾ ਮੁੜਨਾ ਚਾਹੀਦਾ ਸੀਗਾ ਓਨਾ ਮੁੜਦਾ ਹੈਗਾ, ਪ੍ਰੋਪਰ ਸਹੀ ਆ ਗਿਆ। ਅੱਜ ਤੁਹਾਨੂੰ ਮੈਂ ਇੱਥੋਂ ਸਿੱਧਾ ਖੜ ਕੇ ਦਿਖਾਉਣਾਗਾ, ਜਮਾ ਸਹੀ ਆਉਂਦਾਗਾ ਆਪਣਾ। ਇੱਧਰਲੀ ਸੇਧ ਨੂੰ ਟਰਾਲੀ ਆਪਣੀ ਜੇ ਉਰੇ ਆਊ, ਮੋੜੀ ਮਾੜਾ ਜਿਹਾ, ਜੇ ਟਰਾਲੀ ਆਪਣੀ ਉਰੇ ਵੀ ਆਈ, ਇੱਧਰਲੀ ਸਾਈਡ ਖੜਾ ਵੀ ਟੇਢੀ ਆ ਮਸ਼ੀਨ, ਤਾਂ ਇਹ ਖੂੰਜਾ ਇੱਧਰਲਾ ਭਰੂਗੀ, ਪ੍ਰੋਪਰ ਖੁੱਲਦਾ, ਜਮਾ ਸਹੀ ਆ, ਜਮਾ ਸਹੀ ਲੱਗ ਗਿਆ ਆਪਣਾ ਜੈਕ, ਆਪਣਾ ਜੁਗਾੜ ਸਹੀ ਆ ਗਿਆ। ਤੇ ਹੁਣ ਆਪਾਂ ਇਹਦੀਆਂ ਪੱਤੀਆਂ ਪੁੱਤੀਆਂ ਲਾ ਕੇ, ਮਤਲਬ ਇਹਦਾ ਉਹ ਕਰਕੇ ਹੁਣ ਆਪਾਂ ਇਹਨੂੰ ਪੱਕਾ ਕਰ ਦਿੰਦੇ ਆਂਗੇ। ਪਹਿਲਾਂ ਆਪਾਂ ਕੱਚਾ ਲਾ ਲਾ ਦੇਖਦੇ ਸੀਗੇ, ਹੁਣ ਇਹ ਜਮਾ ਪ੍ਰੋਪਰ ਸਹੀ ਆ, ਇੱਧਰ ਵੀ ਸਹੀ ਆ, ਇੱਧਰ ਵੀ ਸਹੀ ਆ, ਜਮਾ ਐਨ ਓਕੇ ਲੱਗ ਗਿਆ ਕੰਮ। ਹੁਣ ਆਪਾਂ ਜਿਹੜੇ ਨਟ ਨੇਗੇ ਇਹ ਪੱਕੇ ਕਰ ਦਿੰਦੇ ਆਪਾਂ ਸਾਰਾ ਕੁਝ। ਬਾਕੀ ਜੈਕ ਦੀ ਤਾਂ ਸੈਟਿੰਗ ਆ ਜਮਾ ਜਮਾ ਸਹੀ ਆ। ਫੋਰਮੈਨ ਕਾਰੀਗਰ ਆਪਣਾ ਬੰਦਾ, ਓਕੇ ਕਰਤਾ। ਲੜਦੇ ਆ ਭਿੜਦੇ ਆ ਪਰ ਬੰਦਾ ਕਾਰੀਗਰ ਹੈ ਪੂਰਾ। ਬਾਬਿਓ ਆਹ ਖੋਲ ਲਿਆ ਆਪਾਂ ਨੇ, ਇਹਦੇ ਨਾਲ ਆਹ ਚੀਜ਼ ਆਪਣੀ ਤਾਰ ਨੂੰ ਜਿਹੜੀ ਪਹਿਲਾਂ ਵਾਲੀ ਤਾਰ ਆ, ਇਹਦਾ ਪਹਿਲਾਂ ਵਾਲਾ ਜੈਕ ਸੀਗਾ ਛੋਟਾ ਜਿਹਾ, ਤੇ ਆਹ ਇਹਦੀ ਤਾਰ ਸੀਗੀ, ਇਹ ਤਾਰ ਆਪਾਂ ਨੇ ਨਵੀਂ ਲਿਆਂਦੀ, ਆਹ ਪਈ ਆ। ਤੇ ਇਹ ਤਾਰ ਫਿੱਟ ਕਰਦਾ ਉਹਨੂੰ ਉੱਪਰ ਥੱਲੇ, ਉਹ ਜਿਹੜਾ ਉੱਪਰਲਾ ਉਹਨੂੰ ਉੱਪਰ ਥੱਲੇ ਕਰਨ ਵਾਸਤੇ। ਤੇ ਬਾਕੀ ਆਪਾਂ ਨੇ ਇਹਦੇ ਆਹ ਲੋਕ ਲਵਾਤਾ, ਸਾਰਾ ਕੁਝ ਸੈੱਟ ਹੋ ਗਿਆ। ਹੁਣ ਜੇ ਕਈ ਵਾਰ ਚੋਕ ਚੂਕ ਹੁੰਦੀ ਆ ਤਾਂ ਉਰੋਂ ਹੀ ਖੁੱਲ ਜਾ ਕਰੂਗਾ, ਛੇਤੀ ਛੇਤੀ ਉਹ ਹੋ ਜਾ ਕਰੂਗਾ। ਤੇ ਬਾਕੀ ਹੋਰ ਸਾਰਾ ਕੰਮ ਆਪਣਾ ਹੋ ਗਿਆ, ਤੇ ਥੋੜਾ ਬਹੁਤਾ ਕੰਮ ਬਸ ਉਹ ਰਹਿ ਗਿਆ ਆਪਣਾ, ਜਿਹੜੇ ਥੱਲੋਂ ਇਹ ਵਿੰਗ ਵਿੰਗ ਬਾਲ ਜੇ ਨੇ ਉੱਥੋਂ ਉਹ ਰਹਿ ਗਏ, ਉਹ ਸੈੱਟ ਕਰ ਦਾਂਗੇ। ਤੇ ਉਹ ਤਾਰ ਪਾਉਣੀ ਰਹਿ ਗਈ ਇੱਕ ਆਪਣੀ, ਤੇ ਉਹ ਪਾਉਣੇ ਆਗੇ ਇਹ ਤੋਂ ਬਾਅਦ। ਲੋ ਬਾਬੇ ਕੰਮ ਆਪਣਾ ਕੰਪਲੀਟ ਹੋ ਗਿਆ, ਆ ਵੀ ਲੱਗ ਗਿਆ ਆਪਣਾ ਘੋੜਾ ਵੀ ਲੱਗ ਗਿਆ ਉਰੇ, ਸਾਰਾ ਕੁਝ ਲੱਗ ਗਿਆ ਵੀ ਫਿੱਟ ਹੋ ਗਿਆ ਕੰਮ ਆਪਣਾ। ਤੇ ਆ ਵੀ ਲੱਗ ਗਿਆ, ਤੇ ਆਪਣੀ ਤਾਰ ਪਾਉਣੀ ਰਹਿੰਦੀ ਆ, ਜਿਹੜੀ ਆਪਾਂ ਨੇ ਤਾਰ ਲਿਆਂਦੀ ਆ ਉਹ ਥੋੜੀ ਜਿਹੀ ਛੋਟੀ ਆ, ਇਹ ਆਪਾਂ ਹੁਣ ਬਦਲ ਕੇ ਲੈ ਕੇ ਆਉਣਾ, ਮੈਂ ਲੰਬੀ ਤਾਰ ਲੈ ਕੇ ਆਉਣਾ। ਬਾਕੀ ਆ ਜਿਹੜਾ ਰਹਿੰਦਾ ਗਾ ਉਹ ਆਪਾਂ ਇਹਦਾ ਕੱਲ ਨੂੰ ਕੰਪਲੀਟ ਕਰਾਂਗੇ। ਹੁਣ ਆਪਾਂ ਸਾਨੂੰ ਦਿਓ ਇਜਾਜ਼ਤ, ਹੁਣ ਅਸੀਂ ਬੰਦ ਕਰਦੇ ਹਾਂ ਵਲੌਗ ਆਪਣਾ, ਆਪਾਂ ਕੱਲ ਨੂੰ ਕਰਾਂਗੇ ਸ਼ੁਰੂ ਬਾਕੀ ਕੰਮ ਹੈ। ਹੁਣ ਹੁਣ ਸਾਨੂੰ ਇਜਾਜ਼ਤ ਦੇ, ਅਸੀਂ ਤੈਨੂੰ ਇਜਾਜ਼ਤ ਦਿੰਨੇ ਆ ਅੱਜ। ਫੋਰਮੈਨ ਆ ਸਾਡਾ ਯਾਰ ਭਾਈ, ਇਹਦੇ ਨਾਲ ਲੜ ਵੀ ਪਏ ਅੱਜ ਅਸੀਂ, ਲੜ ਭਿੜ ਵੀ ਪਏ, ਪਰ ਇੱਕੋ ਜਿਹੇ ਹੋ ਜਾਂਦੇ ਆ। ਤੇ ਠੀਕ ਆ ਮਿੱਤਰੋ, ਚੰਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੁਣ ਆਪਾਂ ਮਿਲਦੇ ਆ ਕੱਲ ਨੂੰ ਨੈਕਸਟ ਵਲੌਗ 'ਚ। ਚੰਗਾ ਜੀ, ਬਾਏ ਬਾਏ।